ਹਾਂਜੀ ਸੰਗਤ ਜੀ, ਹਾੜ ਸੰਮਤ ਪੰਦਰਾਂ ਸੌ ਸਤਾਨਵੇਂ ਵਿੱਚ ਸ਼ੇਰ ਸ਼ਾਹ ਸਸਰਾਮ ਦੇ ਹਾਕਮ ਪਾਸੋਂ ਕਨੌਜ ਦੇ ਯੁੱਧ ਵਿੱਚ ਦਿੱਲੀ ਦਾ ਪਾਤਸ਼ਾਹ ਹਮਾਯੂੰ ਹਾਰ ਖਾ ਕੇ ਭੱਜਿਆ ਹੋਇਆ ਗੁਰੂ ਘਰ ਦੀ ਮਹਿਮਾ ਸੁਣ ਕੇ ਪਾਤਸ਼ਾਹੀ ਦਾ ਵਰਦਾਨ ਲੈਣ ਵਾਸਤੇ ਗੁਰੂ ਜੀ ਪਾਸ ਖਡੂਰ ਸਾਹਿਬ ਆਇਆ। ਗੁਰੂ ਜੀ ਆਪਣੀ ਸਮਾਧੀ ਵਿੱਚ ਲੀਨ ਬੈਠੇ ਹੋਏ ਸਨ ਕਿ ਹਮਾਯੂੰ ਆਪ ਜੀ ਦੇ ਸਾਹਮਣੇ ਆਣ ਕੇ ਖੜ੍ਹਾ ਹੋ ਗਿਆ। ਜਦੋਂ ਪੰਜ ਦਸ ਮਿੰਟ ਖੜ੍ਹੇ ਹੋਏ ਨੂੰ ਹੋ ਗਏ ਤਾਂ ਇਸ ਨੇ ਇਹ ਸਮਝ ਕੇ ਕਿ ਮੈਂ ਮੁਲਕ ਦਾ ਬਾਦਸ਼ਾਹ ਹਾਂ, ਇਹਨਾਂ ਨੇ ਮੇਰਾ ਕੋਈ ਸਤਿਕਾਰ ਨਹੀਂ ਕੀਤਾ, ਇਸ ਨੂੰ ਆਪਣੀ ਹਤਕ ਸਮਝ ਕੇ ਇਸਨੇ ਗੁਰੂ ਜੀ ਨੂੰ ਕਤਲ ਕਰਨ ਦੇ ਇਰਾਦੇ ਨਾਲ ਮਿਆਨ ਵਿੱਚੋਂ ਆਪਣੀ ਤਲਵਾਰ ਕੱਢ ਲਈ ਅਤੇ ਜਦੋਂ ਗੁਰੂ ਜੀ ਉੱਤੇ ਵਾਰ ਕਰਨ ਵਾਸਤੇ ਤਿਆਰ ਹੋਇਆ ਤਦ ਗੁਰੂ ਜੀ ਨੇ ਇਸ ਵੱਲ ਵੇਖ ਕੇ ਕਿਹਾ, ਪਾਤਸ਼ਾਹ, ਸ਼ੇਰ ਸ਼ਾਹ ਦੇ ਸਾਹਮਣੇ ਜੰਗ ਵਿੱਚ ਜਿੱਥੇ ਇਹ ਤਲਵਾਰ ਤੂੰ ਚਲਾਉਣੀ ਸੀ ਉੱਥੇ ਤਾਂ ਚਲਾਈ ਨਹੀਂ ਅਤੇ ਹੁਣ ਫਕੀਰਾਂ ਉੱਤੇ ਚਲਾਉਣ ਲੱਗਾ ਹੈ। ਗੁਰੂ ਜੀ ਦੇ ਇਹਨਾਂ ਸ਼ਬਦਾਂ ਨੇ ਹਮਾਯੂੰ ਦੇ ਮਨ 'ਤੇ ਬਹੁਤ ਅਸਰ ਕੀਤਾ। ਉਸ ਨੇ ਗੁਰੂ ਜੀ ਦੇ ਚਰਨ ਫੜ ਲਏ ਅਤੇ ਖਿਮਾ ਮੰਗੀ। ਗੁਰੂ ਜੀ ਨੇ ਕਿਹਾ, ਜੇਕਰ ਤੂੰ ਸਾਡੇ ਉੱਤੇ ਤਲਵਾਰ ਮਿਆਨ 'ਚੋਂ ਨਾ ਕੱਢਦਾ ਤਾਂ ਤੇਰਾ ਰਾਜ ਤੈਨੂੰ ਸ਼ੀਘਰ ਹੀ ਮਿਲ ਜਾਣਾ ਸੀ, ਪਰ ਤੂੰ ਪਾਤਸ਼ਾਹੀ ਦੇ ਹੰਕਾਰ ਕਰਕੇ ਗੁਰੂ ਘਰ ਦੀ ਨਿਰਾਦਰੀ ਕੀਤੀ ਹੈ। ਇਸ ਕਰਕੇ ਹੁਣ ਬਾਰਾਂ ਸਾਲਾਂ ਪਿੱਛੋਂ ਤੈਨੂੰ ਦਿੱਲੀ ਦੇ ਤਖਤ ਦੀ ਬਾਦਸ਼ਾਹੀ ਮਿਲੇਗੀ। ਇਤਨਾ ਬਚਨ ਲੈ ਕੇ ਹਮਾਯੂੰ ਨਮਸਕਾਰ ਕਰਕੇ ਲਾਹੌਰ ਨੂੰ ਚਲਿਆ ਗਿਆ ਤੇ ਉੱਥੋਂ ਕਾਬਲ ਪਹੁੰਚ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।